4 11 ਨੂੰ ਇੱਕ ਇਨਸੀਡੈਂਟ ਸਵੇਰ ਦੀ ਗੱਲ ਸੀ ਕਿ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ surjeet ਨਾਮ ਦਾ ਵਿਅਕਤੀ ਸੀ ਜਿਹਦੀ ਕਿ ਡੈੱਡ ਬੋਡੀ ਪਿੰਡ ਤਲਾਨੀਆਂ ਵਿਖੇ ਪਿੰਡ ਤੋਂ 200 ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ ਮੌਕੇ ਤੇ ਤੁਰੰਤ ਹੀ ਸਾਡੇ ਐਸ ਐਚਓ ਸਾਹਿਬ ਜਿਹੜੇ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਸ ਪੀ ਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਤੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੌਕੇ ਤੇ ਐਫ ਐਸ ਐਲ ਦੀ ਟੀਮ ਵੀ ਜਿਹੜੀ ਹੈਗੀ ਆ ਬੁਲਾਈ ਗਈ ਸੀ ਕਿ ਤੇ ਐਫ ਐਸ ਐਲ ਦੀ ਟੀਮ ਵੱਲੋਂ ਵੀ ਸਾਰਾ ਸੈਂਪਲਸ ਐਂਡ ਪ੍ਰੋਪਰ ਫੋਰੈਂਸਿਕ ਅਨਾਲਿਸਿਸ ਸੀਨੋ क्राइम ਦਾ ਕੀਤਾ ਗਿਆ ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ ਜਿਹੜੀ ਡੈੱਡ ਬੋਡੀ ਮਿਲੀ ਸੀ ਦੇ ਵਿੱਚ ਟੋਟਲ 4 ਵਿਅਕਤੀ ਜਿਹੜੇ ਕਿ ਇਨਵੋਲਵ ਸਨ ਜਿਹੜਾ ਮਰਨ ਵਾਲਾ ਸੀ surjit ਉਹਦੀ ਵਾਈਫ ਜਿਹਦਾ ਕੀ ਨਾਮ ਸੀ ਬਲਵੀਰ ਕੌਰ ਬਲਵੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਵਿਅਕਤੀ ਸੀਗਾ ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ ਰਿਲੇਸ਼ਨਸ਼ਿਪ ਸੀਗੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਲ ਇਸ ਤੋਂ ਇਲਾਵਾ ਦੋ ਹੋਰ ਸਾਥੀ ਸੀਗੇ ਉਹਨਾਂ ਤੇ ਹਜੇ ਪਾਲ ਜਾਰੀ ਹੈ ਦੋ ਬੰਦੇ ਦੀ ਗ੍ਰਫਤਾਰੀ ਹੋ ਚੁੱਕੀ ਹੈ ਜ ਜਨਾ ਦਾ ਕੀ ਨਾਮ ਅਮਰਨਾਥ ਤੇ ਵਜਾ ਰੰਜਿਸ਼ ਇਹ ਸੀ ਕਿ ਜਿਹੜੀ ਇਹ ਬਲਵੀਰ ਕੌਰ ਸੀ ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਨ ਵਾਲਾ ਹੈ ਇਹ ਬਾਹਰ ਦੁਬਈ ਵਿਕੇ ਕੰਮ ਕਰਦਾ ਸੀ ਤੇ ਪਿਛਲੇ 4-5 ਸਾਲੋਂ ਤੋਂ ਬਾਹਰ ਹੀ ਸੀਗਾ ਹੁਣ ਪਿੱਛੇ ਜੇ ਇੱਥੇ ਆਏ ਸੀਗਾ ਤੇ ਇੱਥੇ ਕਿਸੇ ਕੈਟਰੀਂਗ ਦੇ ਵਿੱਚ ਪਤਾ ਔਰ ਲੇਬਰ ਦਾ ਕੰਮ ਕਰਦਾ ਸੀ ਤੇ ਜਦੋਂ ਇਹ ਬਾਹਰ ਸੀਗਾ ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਵੀਰ ਕੌਰ ਉਹਦਾ ਜਿਹੜਾ ਅਮਰਨਾਥੁਰਫ ਜਮਲ ਹੈ ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਵੈਲਪ ਹੋ ਗਏ ਸੀਗੇ ਜਿਸ ਦੀ ਰੰਜਿਸ਼ ਰੱਖਦੇ ਹੋਏ ਅਮਰ ਜਿਸ ਦੀ ਫਿਰ ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ ਤੇ ਇਹਨਾਂ ਨੇ ਉਹਨਾਂ ਨਾਲ ਇਹਨਾਂ ਦੀ ਤੇ ਉਦੀ ਰੰਜਿਸ਼ ਰੱਖਤੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ ਤੇ ਜਿਹੜੀ ਇਹ ਵਾਈਪ ਸੀਗੀ ਇਹ ਵੀ ਐਕਟਿਵਲੀ ਇਨਵੋਲਡ ਸੀਗੀ ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਸੀ ਤੇ ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀਡੀਆਰ ਦੇ ਰਾਈ ਆਈਪੀਡੀਆਰ ਦੇ ਰਾਈ ਇਹਨੂੰ ਸਖਤੀ ਨਾਲ ਪੁੱਛਿਆ ਫਿਰ ਇਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ ਉਹਨਾਂ ਦੀ ਹਜੇ ਪਾਲ ਜਾਰੀ ਹੈ ਬ੍ਰਾਂਦੀ ਵੀ ਹੋਈ ਹੈ ਜੀ ਇਹਨਾਂ ਤੋਂ ਹੁਣ ਤੱਕ ਇੱਕ ਦਾਹ ਜਿਹੜਾ ਹੈਗਾ ਬਰਾਮਦ ਹੋਇਆ ਸੀਗਾ ਬਿਕਾਉਜ਼ ਟੋਟਲ ਤਿੰਨ ਬੰਦੇ ਜਿਹੜੇ ਵਾਰਦਾਤ ਚ ਮੌਜੂਦ ਸੀਗੇ ਦੋਨਾਂ ਨੇ ਉਹਨੂੰ ਖੜਿਆ ਹੋਇਆ ਸੀਗਾ ਤੇ ਇੱਕ ਨੇ ਦਾਹ ਨਾਲ ਉਹਦੇ ਜਿਹੜੀ ਹੈਗੇ ਗਰਦਨ ਤੇ ਉਹਦੇ ਮਤਲਬ ਉਹ ਵੜ ਦਿੱਤਾ ਬਾਹਰ ਕੀਤਾ ਸੀਗਾ ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਜੀ ਅਮਰਨਾਥ ਦਾ ਸ਼ੌਕਣ ਕੀ ਹੈ ਜੀ ਅਮਰਨਾਥ ਬੇਸਿਕਲੀ ਇਹ ਵੀ ਕਰੀਬ 45 ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ ਡਰਾਈਵਰੀ ਦਾ ਕੰਮ ਕਰਦਾ ਹੈ ਗਰੀਬ ਤਬਕੇ ਤੋਂ ਹੀ ਇਹ ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉਸੇ ਇਲਾਕੇ ਦਾ ਰਹਿਣ ਵਾਲਾ ਹੈ ਇਹ ਫਿਰ ਇਸਨੇ ਬਲਵੀਰ ਕੋਆਰਡੀਨੇਟਰ ਨਾਲ ਮਿਲ ਕੇ ਸਾਰੀ ਪੁਰੀ ਵਰਦਤ ਨੂੰ ਹਲਾ